ਸਰਹਿੰਦ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ, ਟਰਾਲੇ ਸਮੇਤ ਕੀਤਾ ਚੋਰ ਨੂੰ ਗ੍ਰਿਫਤਾਰ। ਥਾਣਾ ਸਰਹਿੰਦ ਪੁਲਿਸ ਨੇ ਇੱਕ ਵਿਅਕਤੀ ਨੂੰ ਚੋਰੀ ਦੇ ਟਰਾਲੇ ਸਮੇਤ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਨਾਥ ਸਿੰਘ ਅਤੇ ਥਾਣਾ ਸਰਹਿੰਦ ਦੇ ਐਸਐਚਓ ਗੁਰਵਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਅਮਰਦੀਪ ਸਿੰਘ ਪੁੱਤਰ ਇੰਦਰਜੀਤ ਸਿੰਘ ਵਾਸੀ ਮੰਡੀ ਗੋਬਿੰਦਗੜ੍ਹ ਨੇ ਸ਼ਿਕਾਇਤ ਦਰਜ ਕਰਾਈ ਸੀ ਕਿ ਉਸਦੇ ਇੱਕ ਟਰਾਲਾ ਨੰਬਰ PB11 DC 9741, ਜੋ ਕਿ ਉਸਨੇ 2 ਮਹੀਨੇ ਪਹਿਲਾਂ ਖਰੀਦਿਆ ਸੀ, ਇਸ ਟਰਾਲੇ ਨੂੰ ਚਲਾਉਣ ਦੇ ਲਈ ਉਸਨੇ ਵਿਨੋਦ ਕੁਮਾਰ, ਜੋ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਇਸ ਵਿਅਕਤੀ ਨੂੰ ਡਰਾਈਵਰ ਰੱਖਿਆ ਹੋਇਆ ਸੀ। ਦੱਸ ਦਈਏ ਕਿ ਡਰਾਈਵਰ ਵਿਨੋਦ ਕੁਮਾਰ ਟਰਾਲੇ ਨੂੰ ਵਰਕਸ਼ਾਪ ਦੇ ਵਿੱਚ ਲੈ ਕੇ ਗਿਆ, ਜਿੱਥੇ ਟਰਾਲੇ ਨੂੰ ਵਰਕਸ਼ਾਪ ਦੇ ਬਾਹਰ ਖੜਾ ਕਰਕੇ ਉਹ ਬਾਜ਼ਾਰ ਦੇ ਵਿੱਚ ਚਲਾ ਗਿਆ ਤੇ ਜਦੋਂ 2 ਘੰਟੇ ਬਾਅਦ ਉਹ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਟਰਾਲਾ ਉੱਥੇ ਨਹੀਂ ਸੀ, ਜਿਸ ਤੇ ਸਹਾਇਕ ਥਾਣੇਦਾਰ ਤਿਲਕਰਾਜ ਨੇ ਪੁਲਿਸ ਪਾਰਟੀ ਸਮੇਤ ਕਾਰਵਾਈ ਕਰਦੇ ਹੋਏ ਹਰਜਿੰਦਰ ਸਿੰਘ ਵਾਸੀ ਸਰਹਿੰਦ ਨੂੰ ਟਰਾਲੇ ਸਮੇਤ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਹਰਜਿੰਦਰ ਸਿੰਘ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਲਿਆ ਗਿਆ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹਰਜਿੰਦਰ ਸਿੰਘ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਦੁਪਹਿਰ ਵੇਲੇ ਸਰਹਿੰਦ ਥਾਣੇ ਦੇ ਏਰੀਆ 'ਚ ਇੱਕ ਟਰੱਕ ਚੋਰੀ ਹੋਇਆ ਸੀਗਾ। ਸਾਡੇ ਕੋਲ ਅਮਰਦੀਪ ਸਿੰਘ ਹੋਣੀ ਆਏ ਸੀ ਮੰਡੀ ਗੋਬਿੰਦਗੜ੍ਹ ਤੋਂ, ਇਹਨਾਂ ਦਾ ਟਰਾਂਸਪੋਰਟ ਦਾ ਕੰਮ ਹੈ। ਇਹਨਾਂ ਨੇ ਦੱਸਿਆ ਕਿ ਦੁਪਹਿਰੇ ਮੇਰਾ ਡਰਾਈਵਰ ਇੱਥੇ ਟਰੱਕ ਲੈ ਕੇ ਆਇਆ ਸੀ, ਉਹਨੇ ਟਰੱਕ ਦੀ ਕੋਈ ਬੋਡੀ ਵਗੈਰਾ ਇੱਥੋਂ ਬਣਵਾਉਣੀ ਸੀਗੀ। ਉਹ ਜਦੋਂ ਅੰਦਰ ਚਲੇ ਗਿਆ ਸ਼ੋਰੂਮ, ਜਦੋਂ ਬਾਹਰ ਆਇਆ ਟਰੱਕ ਨਹੀਂ ਖੜਾ ਸੀਗਾ। ਫਿਰ ਅਸੀਂ ਉਹਨਾਂ ਦੇ ਬਿਆਨਾਂ ਦੇ FIR number 63 379 ਦੇ ਤਹਿਤ ਸਰਹਿੰਦ ਥਾਣੇ 'ਚ ਅਸੀਂ ਰਜਿਸਟਰ ਕੀਤੀ ਸੀ। ਇਹਦੇ 'ਚ ਵੀ ਇੰਸਪੈਕਟਰ ਗੁਰਵਿੰਦਰ ਸਿੰਘ ਹੋਣੀ ਤੇ ਸਰਹਿੰਦ ਦੀ ਸਾਰੀ ਟੀਮ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਅੱਜ ਸਵੇਰੇ ਟਰੱਕ ਨੂੰ ਰਿਕਵਰ ਕਰ ਲਿਆ ਸੀ। ਜਿਹੜਾ ਬੰਦੇ ਨੇ ਚੋਰੀ ਕੀਤਾ ਹਰਜਿੰਦਰ ਸਿੰਘ ਹੈ, ਹਰਜਿੰਦਰ ਸਿੰਘ ਉਰਫ ਜੱਗੀ ਸਰਹਿੰਦ ਦਾ, ਉਹਨੂੰ ਵੀ ਅਰੈਸਟ ਕਰ ਲਿਆ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਉੱਤੇ?
ਹਾਲੇ ਤੱਕ ਸਾਡੀ ਤਫਤੀਸ਼ 'ਚ ਤੇ ਪਹਿਲਾਂ ਮੁਕੱਦਮਾ ਕੋਈ ਆਇਆ ਨਹੀਂ, ਦਰਜ ਨਹੀਂ ਹੋਇਆ। ਹਾਲੇ ਸਾਡੀ ਤਫਤੀਸ਼ ਜਾਰੀ ਹੈ। ਕੱਲ ਅਸੀਂ ਉਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲਵਾਂਗੇ, ਫਿਰ ਅੱਗੇ ਕਰਾਂਗੇ।
ਕੰਮ ਕੀ ਕਰਦਾ ਜੀ ਉਹ?
ਇਹ ਕਰਦਾ ਕੀ ਸੀ?
ਹਾਂਜੀ, ਕੰਮ ਬੇਸਿਕਲੀ ਇਹ ਵੀ ਟਰੱਕ ਡਰਾਈਵਰ ਹੀ ਹੈ, ਟਰੱਕ ਡਰਾਈਵਰ ਹੀ ਹੈ।
ਕਰਦਾ ਕੀ ਹੈ?
ਇਹ ਅੱਗੇ ਵੇਚਦਾ ਸੀ ਟਰੱਕ ਕੁਛ?
ਇਹਦਾ ਗੱਡੀ ਗੁੱਡੀ ਵੇਚਣੀ ਫਿਰ?
ਹਾਲੇ ਬਹੁਤ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਇਹਨੂੰ ਅਸੀਂ ਹੁਣੇ ਹੀ ਰਾਉਂਡ ਅਪ ਕੀਤਾ ਹੈ 2-3 ਘੰਟੇ ਪਹਿਲਾਂ ਹੀ, ਹਾਲੇ ਤੋਂ ਤਫਤੀਸ਼ ਚੱਲ ਰਹੀ ਹੈ।
ਠੀਕ।
ਦੁਪਹਿਰ ਵੇਲੇ ਸਰਹਿੰਦ ਥਾਣੇ ਦੇ ਏਰੀਆ 'ਚ ਇੱਕ ਟਰੱਕ ਚੋਰੀ ਹੋਇਆ ਸੀਗਾ। ਸਾਡੇ ਕੋਲ ਅਮਰਦੀਪ ਸਿੰਘ ਹੋਣੀ ਆਏ ਸੀ ਮੰਡੀ ਗੋਬਿੰਦਗੜ੍ਹ ਤੋਂ, ਇਹਨਾਂ ਦਾ ਟਰਾਂਸਪੋਰਟ ਦਾ ਕੰਮ ਹੈ। ਇਹਨਾਂ ਨੇ ਦੱਸਿਆ ਕਿ ਦੁਪਹਿਰੇ ਮੇਰਾ ਡਰਾਈਵਰ ਇੱਥੇ ਟਰੱਕ ਲੈ ਕੇ ਆਇਆ ਸੀ, ਉਹਨੇ ਟਰੱਕ ਦੀ ਕੋਈ ਬੋਡੀ ਵਗੈਰਾ ਇੱਥੋਂ ਬਣਵਾਉਣੀ ਸੀਗੀ। ਉਹ ਜਦੋਂ ਅੰਦਰ ਚਲੇ ਗਿਆ ਸ਼ੋਰੂਮ, ਜਦੋਂ ਬਾਹਰ ਆਇਆ ਟਰੱਕ ਨਹੀਂ ਖੜਾ ਸੀਗਾ। ਫਿਰ ਅਸੀਂ ਉਹਨਾਂ ਦੇ ਬਿਆਨਾਂ ਦੇ FIR number 63 379 ਦੇ ਤਹਿਤ ਸਰਹਿੰਦ ਥਾਣੇ 'ਚ ਅਸੀਂ ਰਜਿਸਟਰ ਕੀਤੀ ਸੀ। ਇਹਦੇ 'ਚ ਵੀ ਇੰਸਪੈਕਟਰ ਗੁਰਵਿੰਦਰ ਸਿੰਘ ਹੋਣੀ ਤੇ ਸਰਹਿੰਦ ਦੀ ਸਾਰੀ ਟੀਮ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਅੱਜ ਸਵੇਰੇ ਟਰੱਕ ਨੂੰ ਰਿਕਵਰ ਕਰ ਲਿਆ ਸੀ। ਜਿਹੜਾ ਬੰਦੇ ਨੇ ਚੋਰੀ ਕੀਤਾ ਹਰਜਿੰਦਰ ਸਿੰਘ ਹੈ, ਹਰਜਿੰਦਰ ਸਿੰਘ ਉਰਫ ਜੱਗੀ ਸਰਹਿੰਦ ਦਾ, ਉਹਨੂੰ ਵੀ ਅਰੈਸਟ ਕਰ ਲਿਆ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਉੱਤੇ?
ਹਾਲੇ ਤੱਕ ਸਾਡੀ ਤਫਤੀਸ਼ 'ਚ ਤੇ ਪਹਿਲਾਂ ਮੁਕੱਦਮਾ ਕੋਈ ਆਇਆ ਨਹੀਂ, ਦਰਜ ਨਹੀਂ ਹੋਇਆ। ਹਾਲੇ ਸਾਡੀ ਤਫਤੀਸ਼ ਜਾਰੀ ਹੈ। ਕੱਲ ਅਸੀਂ ਉਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲਵਾਂਗੇ, ਫਿਰ ਅੱਗੇ ਕਰਾਂਗੇ।
ਕੰਮ ਕੀ ਕਰਦਾ ਜੀ ਉਹ?
ਤੇ ਕਰਦਾ ਕੀ ਸੀ?
ਹਾਂਜੀ, ਕੰਮ ਬੇਸਿਕਲੀ ਇਹ ਵੀ ਟਰੱਕ ਡਰਾਈਵਰ ਹੀ ਹੈ, ਟਰੱਕ ਡਰਾਈਵਰ ਹੀ ਹੈ।
ਕਰਦਾ ਕੀ ਹੈ?
ਇਹ ਅੱਗੇ ਵੇਚਦਾ ਸੀ ਟਰੱਕ ਕੁਛ?
ਇਹਦਾ ਗੱਡੀ ਗੁੱਡੀ ਵੇਚਣੀ ਫਿਰ?
ਹਾਲੇ ਬਹੁਤ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਇਹਨੂੰ ਅਸੀਂ ਹੁਣੇ ਹੀ ਰਾਉਂਡ ਅਪ ਕੀਤਾ ਹੈ 2-3 ਘੰਟੇ ਪਹਿਲਾਂ ਹੀ। ਹਾਲੇ ਤੋਂ ਤਫਤੀਸ਼ ਚੱਲ ਰਹੀ ਹੈ।
ਠੀਕ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ, on air.